ਤਾਲਾ ਜੀ ਜਿਸਾਂ ਬੇਟੀ ਨੇ ਇੱਕ ਪਿਤਾ ਦਾ ਐਕਸੈਪਟ ਉਹ ਚੈਲੰਜ ਜਿਹੜਾ ਐਕਸੈਪਟ ਕੀਤਾ ਕਿ ਤੁਸੀਂ ਦਿਹਾੜੀਆਂ ਕਦੋਗੇ ਤੁਸੀਂ ਭੁੱਖੇ ਮਰੋਗੇ ਤੁਸੀਂ ਮੇਰੀ ਪੈਰਾਂ ਤੇ ਚੱਗੋਗੇ ਔਰ ਬੇਟੀ ਨੇ ਕੋ ਚੈਲੰਜ ਐਕਸੈਪਟ ਕਰਕੇ ਤੇ ਇੱਕ ਸਟਾਲ ਖੋਲਿਆ ਚਾਹ ਦਾ ਤੇ ਬੇਟੀ ਦਾ ਸੁਪਨਾ ਵਾ ਕਿ ਮੈਂ ਸਟਾਲ ਨੂੰ ਇੱਕ ਬ੍ਰਾਂਡ ਬਣਾਵਾ ਔਰ ਮੈਂ ਕਿਸੇ ਕੈਫੇ ਹਾਸ ਤੱਕ ਪਹੁੰਚਾ ਔਰ ਉਹਨਾਂ ਬੱਚਿਆਂ ਵਾਸਤੇ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜੇ ਬੱਚੇ ਕਹਿੰਦੇ ਕਿ ਇੱਥੇ ਕੁਝ ਹੈ ਨਹੀਂਗਾ ਕਿ ਨੌਕਰੀਆਂ ਨਹੀਂ ਹੈਗੀਆਂ ਤੇ ਬਿਜ਼ਨਸ ਨਹੀਂ ਹੈਗਾ ਇੱਕ ਉਹਨਾਂ ਦੇ ਮੂੰਹ ਤੇ ਬਹੁਤ ਵੱਡਾ ਇੱਕ ਮਿਸਾਲ ਪੈਦਾ ਕੀਤੀ ਆ ਕਿ ਅਸੀਂ ਕੋਈ ਵੀ ਕੰਮ ਇਥੇ ਕੋਰ ਕੇ ਤੇ ਆਪਣੇ ਆਪ ਨੂੰ ਸਫਲ ਕਰ ਸਕਦੇ ਆ ਤੇ ਉਸ ਪਿਓ ਦੇ ਮੂੰਹ ਤੇ ਵੀ ਬਹੁਤ ਵੱਡੀ ਥੱਪੜ ਆ ਚਪੇੜ ਆ ਕਿ ਜਿਹੜਾ ਇਸ ਵੇਲੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜਰੂਰਤ ਸੀਗੇ ਤੇ ਇਹਨਾਂ ਨੂੰ ਛੱਡ ਗਿਆ ਇਹ ਬੇਟੀ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਸੀ ਚਾਹ ਵਾਲੇ ਚਾਹ ਵਾਲੇ ਲੇਕਿਨ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੀਟੀ ਦਾ ਇੱਕ ਇਹੋ ਜਿਹਾ ਕੈਫੇ ਹਾਊਸ ਹੋਏਗਾ ਜਿਹਦੇ ਉੱਤੇ ਲੋਕੀ ਕਹਿੰਦੇ ਕਿ ਬੇਟਾ ਤੁਸੀਂ ਜਿੱਥੋਂ ਕੰਮ ਸਿੱਖਿਆ ਸਾਡਾ ਬੱਚਾ ਇੱਥੇ ਰੱਖ ਲਓ ਸਾਡੇ ਬੱਚਿਆਂ ਨੂੰ ਤੁਹਾਡਾ ਕੰਮ ਸਿਖਾ ਦਿਓ ਮੈਂ ਕਹਿੰਦਾ ਉਹ ਟਾਈਮ ਦੂਰ ਨਹੀਂ ਹੈਗਾ ਤੇ ਇਹ ਜਿਹੜੇ ਲੋਕ ਆ ਇਹਨਾਂ ਤਾਨੇ ਮਾਰਦੇ ਸੀ ਮਿਹਣੇ ਮਾਰਦੇ ਸੀਗੇ ਉਹ ਇਹਨਾਂ ਕੋ ਆ ਕੇ ਤੇ ਕੰਮ ਪੁੱਛਣਗੇ ਵੀ ਤੁਹਾਡਾ ਬਿਜ਼ਨਸ ਕਿਦਾਂ ਸਫਲ ਹੋਇਆ ਕੀ ਦੱਸਿਆ ਪਿਤਾ ਜੀ ਜੋਨ ਘਟਿਆ ਨਾ ਇਹਨਾਂ ਦੇ ਪਿਤਾ ਜੀ ਪਹਿਲਾਂ ਜਿਹੜੇ ਨਸ਼ਾ ਕਰਦੇ ਸੀਗੇ ਔਰ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਮਾਰਕੁਟਾਈ ਕਰਦੇ ਸੀ ਬੱਚਿਆਂ ਨੂੰ ਘਰਦਿਆਂ ਨੂੰ ਔਰ ਬਹੁਤ ਤਸ਼ੱਦਦ ਹੀ ਕਰਦੇ ਸੀਗੇ ਤੇ ਜਦੋਂ ਇਹਨਾਂ ਛੱਡ ਕੇ ਚਲੇ ਗਏ ਨੇ ਤੇ ਇਹ ਅੱਜ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ ਤੇ ਅੱਜ ਜਿਸ ਤਰ੍ਹਾਂ ਇਹਨਾਂ ਨੇ ਇਹ ਸਟਾਰਟ ਕੀਤਾ ਚਾਹ ਦਾ ਕੰਮ ਤੇ ਇਹਦੇ ਨਾਲ ਇਹ ਆ ਕਿ ਜੇ ਚਾਹ ਦਾ ਕੰਮ ਸਟਾਰਟ ਕੀਤਾ ਕੋਈ ਵੀ ਲੋਕ ਕਹਿੰਦੇ ਕਿ ਚਾਹ ਦਾ ਕੰਮ ਬੁਰਾ ਹੁੰਦਾ ਜਾਂ ਚਾਹ ਵਾਲੇ ਆ ਜਾਂ ਇਹਨਾਂ ਤਾਨੇ ਮਾਰਦੇ ਨੇ ਲੇਕਿਨ ਇਹ ਚਾਹ ਦੇ ਕੰਮ ਤੋਂ ਕੋਈ ਵੀ ਸਫਲ ਆਦਮੀ ਆ ਉਹਦੇ ਪਿੱਛੇ ਉਹਦੀ ਹਕੀਕਤ ਦੇਖੋ ਉਹਦਾ ਕੰਮ ਹਮੇਸ਼ਾ ਜੀਦਾ ਤੋਂ ਕੋਈ ਵੀ ਗਿਣਤੀ ਜਿਹੜੀ ਆ ਨਾ ਉਹ ਜੀਦਾ ਤੋਂ ਸਟਾਰਟ ਹੁੰਦੀ ਹੈ ਤੇ ਛੇੜਲੇ ਲੈਵਲ ਤੋਂ ਕੰਮ ਜਿਆ ਸਟਾਰਟ ਕੀਤਾ ਜਾਵੇ ਉੱਪਰਲੇ ਲੈਵਲ ਤੱਕ ਪਹੁੰਚਦਾ ਪਹੁੰਚਦਾ ਉਹਨੂੰ ਚਾਹ ਚਾਹਣ ਲੱਗਦੇ ਨੇ ਤੁਸੀਂ ਆਉਣ ਵਾਲਾ ਟਾਈਮ ਦੇਖਿਓ ਇਹਦਾ ਕੰਮ ਕਿੱਥੇ ਪਹੁੰਚਦਾ ਹੈ ਸੁਨਿਆ ਜੀ ਇਹ ਜਿਹੜੇ ਬੱਚੇ ਅੱਜ ਕੱਲ੍ਹ ਖਾਸ ਕਰਕੇ ਜਿਹੜੇ ਕਹਿੰਦੇ ਕਿ ਅਸੀਂ ਕੁਝ ਕਰ ਨਹੀਂ ਸਕਦੇ ਸਾਡੇ ਕੋਲ ਹੋਣਾ ਕੁਝ ਨਹੀਂ ਇਹ ਬੱਚੀ ਵਾਲੇ ਵੇਖ ਕੇ ਕੁਝ ਸਿੱਖੋ ਕਿ ਜੇ ਬੱਚੀ ਨੇ ਅੱਜ ਐਡਾ ਵੱਡਾ ਚੈਲੰਜ ਲੈ ਲਿਆ ਵਾ ਕਿ ਮੈਂ ਕੁਝ ਬਣ ਕੇ ਵਿਖਾਉਣਾ ਮੈਂ 30 ਸਾਲ ਖੋਲ ਕੇ ਲੋਕਾਂ ਨੂੰ ਇੱਕ ਨਵੀਂ ਸੇਧ ਦੇਣੀ ਆ ਇਹਦੇ ਵਾਲੇ ਵੇਖ ਕੇ ਇਹ ਬੱਚੀ ਤੋਂ ਕੁਝ ਲੈ ਕੇ ਸਿੱਖੋ ਔਰ ਆਪਣੀ ਪੜ੍ਹਾਈ ਦਾ ਛੱਡੋ ਮੈਂ ਇਹ ਬੱਚੀ ਨੂੰ ਕਹਾਂਗਾ ਕਿ ਆਪਣੀ ਪੜ੍ਹਾਈ ਆਪਣੀ ਵੀ ਨਹੀਂ ਛੱਡਣੀ ਤੇ ਭਾੜਾ ਦੀ ਛੱਡਣੀ ਪੜਾਈ ਨਾਲ ਨਾਲ ਕੰਪਲੀਟ ਕਰਨੀ ਆ ਔਰ ਜਿਹੜਾ ਸਟਾਲ ਹੈ ਵੀ ਚੱਲਦਾ ਜਾਵੇ ਤੋਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਆ ਜਿਹੜੇ ਭੈਣ ਭਰਾ ਦੀ ਸਪੋਰਟ ਕਰਨੇ ਚਾਹੁੰਦੇ ਆ ਉਹ ਜਦੋਂ ਆਉਂਦੇ ਜਾਂਦੇ ਆ ਅਮਰਸਰ ਆਉਂਦਿਆਂ ਹੋਇਆਂ ਇਹਦੇ ਸਟਾਲ ਦੇ ਉੱਤੇ ਖਲੋ ਕੇ ਚਾਹ ਪੀ ਕੇ ਜਾਣ ਔਰ ਭੈਣ ਨੂੰ ਹੌਸਲਾ ਦੇਣ ਇਹ ਬੇਟੀ ਨੂੰ ਵੀ ਹੌਸਲਾ ਦੇਣ ਤੇ ਇੱਥੇ ਆ ਕੇ ਜਦੋਂ ਆਪਾਂ ਚਾਹ ਦਾ ਕੱਪੀਵਾਂਗੇ ਇਹ ਬੇਟੀ ਨੂੰ ਇੱਕ ਹੌਸਲਾ ਮਿਲ ਜਾਵੇਗਾ ਕੋਮਲਪ੍ਰੀਤ ਕੌਰ ਸਾਰਾ ਸਾਲ ਚਾਰੀ ਸਟਾਲ ਲਾਉਣਾ ਪੈ ਰਿਹਾ ਤੁਹਾਨੂੰ ਕੀ ਮਿਲਦੀ ਹੈ ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਛੱਡ ਤਾਂ ਤੇ ਮੰਮਾ ਮੇਰੇ ਕੰਮ ਨੇ ਨਾ ਜ਼ਿਆਦਾ ਕਰ ਸਕਦੇ ਸੋ ਦੈਟਸ ਦਾ ਪਹਰ ਕਿ ਲਾਉਣਾ ਪਿਆ ਕਿਉਂਕਿ ਹੋਰ ਕੋਈ ਕਮਾਈ ਦਾ ਤਾਦਾ ਨਹੀਂ ਹੈਗਾ ਕੀ ਕਰਦੇ ਫਿਰ ਬাজি ਕਰਦੇ ਨਸ਼ਾ ਕਰਦੇ ਛੱਡਤਾ ਸੀ ਸਾਨੂੰ ਕਿੰਨੇ ਜੀ ਤੁਸੀਂ ਇਹ ਰਹੇ ਹਾਂਜੀ ਕਿੰਨੇ ਮਾੜੇ ਹਾਲਾਤ ਰਹੀਏ ਨੇ ਹਾਲਾਤ ਵੀ ਜ ਬਹੁਤ ਜ਼ਿਆਦਾ ਮਾੜੇ ਨੇ ਬਹੁਤ ਜ਼ਿਆਦਾ ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ ਆਰਵਾਦ ਦੇ ਰਹੀ ਹੈ ਪਿਆਰੀਆਂ ਜਿਹੜੇ ਬਾੜੇ ਪਿਤਾ ਨੇ ਕਿਉਂ ਸਾਥ ਸਾਥਿਆ ਸਰ ਉਹਨਾਂ ਦੇ ਪਿਤਾ ਵਾ ਉਦਾਂ ਨਹੀਂ ਹੈਗਾ ਕਿਉਂਕਿ ਜਿਹੜਾ ਪਿਤਾ ਹੁੰਦਾ ਨਾ ਕਦੇ ਬੱਚਿਆਂ ਨੂੰ ਤਕਾਣੇ ਨਹੀਂ ਦਿੰਦਾ ਚਲੋ ਬੱਚਿਆਂ ਨੂੰ ਕੀ ਆਪਣੀ ਘਰ ਵਾਲੇ ਨਹੀਂ ਨੂੰ ਤੱਕਾ ਦਿੰਦਾ ਚਲੋ ਜੇ ਤੱਕਾ ਦਿੱਤਾ ਵਾ ਬੱਬਾਈ ਨੇ ਸਾਨੂੰ ਆਪਣਾ ਦਰ ਦਿੱਤਾ ਸੀ ਪਰਮਾਤਮਾ ਨੇ ਆਪਣਾ ਪਿਓ ਮੰਨਿਆ ਉਹਨੇ ਆਪਣੀ ਮਾਂ ਮੰਨਿਆ ਜੈਸੇ ਵੀ ਸਾਡੇ ਕੋਲ ਮਾਂ ਪਿਓ ਸਾਡਾ ਮੇਰੀ ਮਾਂ ਹੈਗੀ ਆ ਕਿੰਨੇ ਹੀ ਮਾੜੇ ਹਾਲਾਤਾਂ ਦੇ ਵਿੱਚ ਰਹੇ ਹਾਂ ਹਲਾਤ ਵਿੱਚ ਬਹੁਤ ਜ਼ਿਆਦਾ ਮਾੜੇ ਸੀ ਦਿਹਾੜੀਆਂ ਕਰਨੀਆਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨੇ ਮੱਜਾਂ ਦੇ ਤਾਰਾਂ ਚੋਣੀਆਂ ਕਦੇ ਸੋਚਿਆ ਨਹੀਂ ਕਿ ਮਮਾ ਮੇਰੇ ਨੇ ਕਿ ਮੈਨੂੰ ਜੱਟ ਜ਼ਿੰਮੇਵਾਰਾਂ ਦਿੱਤੀ ਹੋ ਕੇ ਇਹ ਕੰਮ ਕਰਨੇ ਪੈਣਗੇ ਹਾਂਜੀ ਪਲੱਸ 2 ਕਲਾਸ ਜਦੋਂ ਸਟਾਲ ਲਾਇਆ ਰਿਸ਼ਤੇਦਾਰ ਭੈਣ ਸਰਾ ਬੰਨ ਕਿਸ ਨੇ ਸਾ ਦਿੱਤਾ ਨਹੀਂ ਸਾਰੇ ਨੇ ਛੱਡ ਤੁਸੀਂ ਸਾਰੇ ਆ ਹੀ ਕਹਿੰਦੇ ਸੀ ਤੁਸੀਂ ਚਾਹ ਦੀ ਰੇੜੀ ਲਾ ਲਈ ਆ ਸਾਡੀ ਬੇਇੱਜ਼ਤੀ ਕਰਾਤੀ ਆ ਸਾਨੂੰ ਐਦਾਂ ਕਰਾਤਾ ਸਾਨੂੰ ਉਦਾਂ ਕਰਾਤਾ ਵਾ ਪਈ ਸਾਡੀ ਹੁਣ ਰੈਡੀ ਆ ਕੁਛ ਟਾਈਮ ਬਾਅਦ ਜਿਸ ਦਿਨ ਕੈਫੇ ਜਾਂ ਮੇਰਾ ਲਾਸਟ ਡ੍ਰੀਮ ਇਹ ਇਹਨੂੰ ਬ੍ਰਾਂਡ ਬਣਾਣਾ ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨਨੀ ਦੀ ਕੁੜੀ ਨੇ ਬ੍ਰਾਂਡ ਬਣਾਇਆ ਸੋ ਮੋਸਟ ਵੈਲਕਮ ਮੇਰੇ ਬ੍ਰਾਂਡ 'ਚ ਤੁਹਾਡੇ ਰਿਸ਼ਤੇਦਾਰ ਤੇ ਕੈਫੇ 'ਚ ਪੁੱਦੋ ਆਇਆ ਜਦੋਂ ਬ੍ਰਾਂਡ ਬਣ ਗਿਆ ਪਹਿਲਾਂ ਮੇਰੇ ਘਰ ਨਾਲ ਆਇਓ ਜਿੱਦਿ ਤੁਸੀਂ ਕੱਢਦੇ ਉਹਨਾਂ ਬ੍ਰਾਂਡਸ ਤੁਹਾਡੀਆਂ ਨੇ ਇਸ ਏਰੀਆ ਤੁਹਾਡੀਆਂ ਨੇ ਚੀਜ਼ ਮਤਲਬ ਮੋਟੀਵੇਟ ਨਹੀਂ ਕਿਸੇ ਨੇ ਕੀਤਾ ਡੀਮੋਟੀਵੇਟ ਕੀਤਾ ਕਿ ਤੁਸੀਂ ਚਾਹ ਵਾਲਿਓ ਆ ਬਟ ਆ ਡੋਨਟ ਕੇਅਰ ਬਿਕੋਜ਼ ਤਾਨੇ ਮੈਨੇ ਵੱਜਦੇ ਰਹਿੰਦੇ ਨੇ ਤਾਈਓ ਬੰਦਾ ਸੰਭਲਦਾ ਕਿਉਂਕਿ ਕਿਉਂ ਨਾਲ ਜਾਂ ਬਦਾਮਾਂ ਨਾਲ ਨਕਲ ਨਹੀਂ ਆਉਂਦੀ ਹੈਗੀ ਅੰਦਰ ਦਾ ਠੋਕਰਾਂ ਨਾਲ ਤੇ ਮੇਹਣਾ ਨਾਲ ਆਉਂਦੀ ਆ ਚਲੋ ਥੈਂਕਸ ਜਿਨਾਂ ਨੇ ਮੈਨੂੰ ਤਾਨੇ ਮਾਰੇ ਨੇ ਆਮੋਸੋ ਸਟਰੋਂਗ ਤੇ ਤਾਈਓ ਮੇਰੀ ਆ ਚੀਜ਼ ਮੇਰਾ ਬ੍ਰਾਂਡ ਮੇਰੇ ਕੋਲ ਛੋਟੀ ਜੀ ਇੱਕ ਰੇੜੀ ਆ ਇਹੀ ਸਮਝੋ ਮੇਰਾ ਬ੍ਰਾਂਡ ਆ ਕੁਝ ਟਾਈਮ ਲੱਗੂਗਾ ਇਹਨੂੰ ਅੱਗੇ-ਅੱਗੇ ਵਧਾਣ ਤੇ ਸੋ ਸਟੈਪ ਬਾਈ ਸਟੈਪ ਹਰ ਇੱਕ ਚੀਜ਼ ਵੱਧਦੀ ਹੈ ਸੁਪਨਾ ਤੇ ਆਈ ਹੈ ਕਿ ਕੋਮਲ ਸਤਗੁਰੂ ਨੂੰ ਟੀ ਸਟਾਲ ਨੂੰ ਅੱਗੇ ਵਧਾਣਾ ਮੈਂ ਐਡ-ਆਨ ਚੀਜ਼ਾਂ ਕਰੂੰਗੀ ਨਾਲ-ਨਾਲ ਕਿਉਂਕਿ ਕੱਲੀ ਚਾਹ ਨਾਲ ਕੰਮ ਨਹੀਂ ਚੱਲਣਾ ਹਰ ਇੱਕ ਬ੍ਰਾਂਡ ਚ ਆਪਸ਼ਨਸ ਹੁੰਦੀਆਂ ਨੇ ਮੈਂ ਵੀ ਆਪਸ਼ਨਸ ਰੱਖੂੰਗੀ ਤੇ ਬਾਕੀ ਕੰਮ ਆਪਾਂ ਚਲਾਵਾਂਗੇ ਸਟੈਪ ਬਾਈ ਸਟੈਪ ਇਹ ਤੁਹਾਡਾ ਵੀ ਫੋਨ ਨੰਬਰ 9501054706950105476 ਵਿਦ ਦਾ ਗੂਗਲ ਪੇ ਐਂਡ ਨਾਮ ਕੋਮਲ ਪ੍ਰੀਤ ਕੌਰ ਐਡਰੈਸ ਮੇਰਾ ਵਾ ਅੰਮ੍ਰਿਤਸਰ ਜਲੰਧਰ ਰੋਡ ਸ਼੍ਰੀ ਦਰਸ਼ਨ ਫੇਰੂਮਨ ਪਬਲਿਕ ਸਕੂਲ ਤੋਂ ਸਾਹਮਣੇ ਆ ਸਤਗੁਰੂ ਟੇਸਟਾਲ ਟਾਈਮਿੰਗ ਮਾਰਨਿੰਗ 6 ਵਜੇ ਤੋਂ ਸ਼ਾਮ ਦੇ 6:30 ਵਜੇ ਤੱਕ